ਭਾਰਤ ਦੀ ਪਾਕਿਸਤਾਨ ਤੇ ਜਿੱਤ ਦੇ 3 ਸਭ ਤੋਂ ਵੱਡੇ ਹੀਰੋ, ਵਿਰਾਟ ਨੇ ਠੋਕਿਆ 82ਵਾਂ ਸੈਂਕੜਾ। ਇਸ ਗੇਂਦਬਾਜ਼ ਨੇ ਪਾਕਿਸਤਾਨ ਬੱਲੇਬਾਜ਼ ਦਾ ਕੀਤਾ ਢੇਰ। ਭਾਰਤ ਨੇ ਪਾਕਿਸਤਾਨ ਨੂੰ 6 ਵਿਕਟਾਂ ਨਾਲ ਹਰਾਇਆ ਹੈ। ਇਹ ਟੀਮ ਇੰਡੀਆ ਦੀ ਚੈਂਪੀਅਨ ਟਰਾਫੀ 2025 ਵਿੱਚ ਲਗਾਤਾਰ ਦੂਜੀ ਜਿੱਤ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਬੰਗਲਾਦੇਸ਼ ਨੂੰ ਵੀ 6 ਵਿਕਟਾਂ ਦੇ ਫਰਕ ਨਾਲ ਹਰਾਇਆ ਸੀ। ਭਾਰਤੀ ਟੀਮ ਗਰੁੱਪ ਏ ਟੇਬਲ ਵਿੱਚ 4 ਅੰਕਾਂ ਨਾਲ ਪਹਿਲੇ ਸਥਾਨ ਤੇ ਆ ਗਈ ਹੈ। ਦੁਬਈ ਵਿੱਚ ਖੇਡੇ ਗਏ ਇਸ ਮੈਚ ਵਿੱਚ ਪਾਕਿਸਤਾਨ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਸਕੋਰ ਬੋਰਡ ਤੇ 241 ਦੌੜਾਂ ਬਣਾਈਆਂ, ਜਿਸ ਨੂੰ ਭਾਰਤ ਨੇ 45 ਗੇਂਦਾਂ ਬਾਕੀ ਰਹਿੰਦਿਆਂ ਹਾਸਲ ਕਰ ਲਿਆ। ਇੱਥੇ ਉਹਨਾਂ ਤਿੰਨ ਖਿਡਾਰੀਆਂ ਬਾਰੇ ਜਾਣੋ ਜੋ ਭਾਰਤ ਦੀ ਜਿੱਤ ਦੇ ਸਭ ਤੋਂ ਵੱਡੇ ਹੀਰੋ ਸਨ। viratkohli। ਬਿਨਾਂ ਸ਼ੱਕ ਭਾਰਤ ਦੀ ਜਿੱਤ ਵਿੱਚ ਸਭ ਤੋਂ ਵੱਡਾ ਯੋਗਦਾਨ viratkohli ਦਾ ਸੀ, ਜਿਨ੍ਹਾਂ ਨੇ 111 ਗੇਂਦਾਂ ਵਿੱਚ 100 ਦੌੜਾਂ ਦੀ ਜੇਤੂ ਪਾਰੀ ਖੇਡੀ। ਵਿਰਾਟ ਉਸ ਸਮੇਂ ਬੱਲੇਬਾਜ਼ੀ ਕਰਨ ਲਈ ਆਏ ਜਦੋਂ ਕਪਤਾਨ ਰੋਹਿਤ ਸ਼ਰਮਾ ਸਿਰਫ 20 ਦੌੜਾਂ ਬਣਾ ਕੇ ਪੈਵੇਲੀਅਨ ਪਰਤ ਗਏ ਸੀ। ਵਿਰਾਟ ਨੇ ਮਿਡਲ ਓਵਰ ਵਿੱਚ ਰਨ ਰੇਟ ਬਰਕਰਾਰ ਰੱਖਦੇ ਹੋਏ ਭਾਰਤ ਨੂੰ ਮੈਚ ਵਿੱਚ ਕਦੇ ਵੀ ਪਿਛੜਨ ਨਹੀਂ ਦਿੱਤਾ। ਵਿਰਾਟ ਲਗਾਤਾਰ ਸਿੰਗਲ ਅਤੇ ਡਬਲ ਦੌੜਾਂ ਬਣਾਉਂਦਾ ਰਿਹਾ। ਨਤੀਜੇ ਵਜੋਂ ਉਹਨਾਂ ਨੇ ਪਾਰੀ ਵਿੱਚ ਸਿਰਫ 7 ਚੌਕੇ ਲਗਾਏ। ਨੰਬਰ 2, ਕੁਲਦੀਪ ਯਾਦਵ। ਭਾਰਤ ਦੀ ਪਾਕਿਸਤਾਨ ਤੇ ਜਿੱਤ ਦੀ ਨੀਂਹ ਕੁਲਦੀਪ ਯਾਦਵ ਨੇ ਰੱਖੀ ਸੀ। ਉਹਨਾਂ ਨੇ ਮੈਚ ਵਿੱਚ 9 ਓਵਰ ਗੇਂਦਬਾਜ਼ੀ ਕੀਤੀ, 40 ਦੌੜਾਂ ਦਿੱਤੀਆਂ ਅਤੇ 3 ਮਹੱਤਵਪੂਰਨ ਵਿਕਟਾਂ ਲਈਆਂ। ਦਰਅਸਲ ਮੁਹੰਮਦ ਰਿਜ਼ਵਾਨ ਅਤੇ ਸਾਊਦ ਸ਼ਕੀਲ ਨੇ 104 ਦੌੜਾਂ ਦੀ ਸਾਂਝੇਦਾਰੀ ਕੀਤੀ ਸੀ, ਜਿਸ ਦੀ ਸਾਂਝੇਦਾਰੀ ਅਕਸਰ ਪਟੇਲ ਨੇ ਤੋੜ ਦਿੱਤੀ। ਅਜਿਹੀ ਸਥਿਤੀ ਵਿੱਚ ਕੁਲਦੀਪ ਨੇ ਪਾਕਿਸਤਾਨੀ ਟੀਮ ਤੇ ਦਬਾਅ ਬਣਾਈ ਰੱਖਣ ਦਾ ਵਧੀਆ ਕੰਮ ਕੀਤਾ। ਉਸ ਨੇ ਸਲਮਾਨ ਆਗਾ, ਸ਼ਾਹੀਨ ਅਫਰੀਦੀ ਅਤੇ ਨਸੀਮ ਸ਼ਾਹ ਦੀ ਵਿਕਟਾਂ ਲਈਆਂ। ਨੰਬਰ 3, ਸ਼੍ਰੇਯਸ ਆਰੀਆ। 202 ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਭਾਰਤੀ ਟੀਮ ਨੇ ਇੱਕ ਵਿਕਟ ਦੇ ਨੁਕਸਾਨ ਤੇ 100 ਦੌੜਾਂ ਬਣਾਈਆਂ ਹਨ। ਫਿਰ ਅਬਰਾਰ ਅਹਿਮਦ ਦੀ ਗੇਂਦ ਤੇ ਸ਼ੁਭਮਨ ਗਿੱਲ ਕਲੀਨ ਬੋਲਡ ਹੋ ਗਏ। ਅਜਿਹੀ ਸਥਿਤੀ ਵਿੱਚ ਭਾਰਤੀ ਟੀਮ ਨੂੰ ਇਹ ਯਕੀਨੀ ਬਣਾਉਣਾ ਪਿਆ ਕਿ ਗਿੱਲ ਦੀ ਵਿਕਟ ਤੋਂ ਬਾਅਦ ਉਹਨਾਂ ਤੇ ਕੋਈ ਦਬਾਅ ਨਾ ਹੋਵੇ। viratkohli ਨੇ ਇੱਕ ਸਿਰਾ ਫੜਿਆ ਅਤੇ ਚੌਥੇ ਨੰਬਰ ਤੇ ਬੱਲੇਬਾਜ਼ੀ ਕਰਨ ਆਏ ਸ਼੍ਰੇਯਸ ਅਈਅਰ ਨੇ ਉਹਨਾਂ ਨਾਲ 104 ਦੌੜਾਂ ਦੀ ਸਾਂਝੇਦਾਰੀ ਕਰਕੇ ਭਾਰਤ ਨੂੰ ਜਿੱਤ ਦੇ ਨੇੜੇ ਪਹੁੰਚਾਇਆ। ਇਸ ਮੈਚ ਵਿੱਚ ਆਰੀਆ ਨੇ 56 ਦੌੜਾਂ ਬਣਾਈਆਂ। ਸੋ ਦੋਸਤੋ, ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਉਹਨਾਂ ਨੂੰ ਵਧਾਈਆਂ ਦਿਓ ਜਿਨ੍ਹਾਂ ਨੇ ਪੂਰੀ ਜਿੰਦ ਜਾਨ ਲਾ ਕੇ ਆਪਣੀ ਇੰਡੀਆ ਨੂੰ ਜਿਤਾਇਆ। ਅਤੇ ਮੈਚ ਤੋਂ ਪਹਿਲਾਂ ਇੱਕ ਮਹਾਕੁੰਭ ਦੇ ਵਿੱਚ ITI ਬਾਬੇ ਨੇ ਵੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਭਾਰਤ ਨਹੀਂ ਜਿੱਤੇਗੀ, ਪਰ ਉਹਨਾਂ ਦੀ ਭਵਿੱਖਬਾਣੀ ਬਿਲਕੁਲ ਗਲਤ ਗਈ। ਹੁਣ ਨਤੀਜਾ ਤੁਹਾਡੇ ਸਾਹਮਣੇ ਹੀ ਹੈ ਕਿ ਭਾਰਤ ਨੇ ਕਿਵੇਂ ਆਪਣੀ ਜਿੰਦ ਜਾਨ ਲਗਾ ਕੇ ਇੰਡੀਆ ਨੂੰ ਜਿਤਾਇਆ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਭਾਰਤ ਦੀ ਪਾਕਿਸਤਾਨ ਤੇ ਜਿੱਤ ਦੇ 3 ਸਭ ਤੋਂ ਵੱਡੇ ਹੀਰੋ, ਵਿਰਾਟ ਨੇ ਠੋਕਿਆ 82ਵਾਂ ਸੈਂਕੜਾ।
ਇਸ ਗੇਂਦਬਾਜ਼ ਨੇ ਪਾਕਿਸਤਾਨ ਬੱਲੇਬਾਜ਼ ਦਾ ਕੀਤਾ ਢੇਰ। ਭਾਰਤ ਨੇ ਪਾਕਿਸਤਾਨ ਨੂੰ 6 ਵਿਕਟਾਂ ਨਾਲ ਹਰਾਇਆ ਹੈ। ਇਹ ਟੀਮ ਇੰਡੀਆ ਦੀ ਚੈਂਪੀਅਨ ਟਰਾਫੀ 2025 ਵਿੱਚ ਲਗਾਤਾਰ ਦੂਜੀ ਜਿੱਤ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਬੰਗਲਾਦੇਸ਼ ਨੂੰ ਵੀ 6 ਵਿਕਟਾਂ ਦੇ ਫਰਕ ਨਾਲ ਹਰਾਇਆ ਸੀ। ਭਾਰਤੀ ਟੀਮ ਗਰੁੱਪ ਏ ਟੇਬਲ ਵਿੱਚ 4 ਅੰਕਾਂ ਨਾਲ ਪਹਿਲੇ ਸਥਾਨ ਤੇ ਆ ਗਈ ਹੈ। ਦੁਬਈ ਵਿੱਚ ਖੇਡੇ ਗਏ ਇਸ ਮੈਚ ਵਿੱਚ ਪਾਕਿਸਤਾਨ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਸਕੋਰ ਬੋਰਡ ਤੇ 241 ਦੌੜਾਂ ਬਣਾਈਆਂ, ਜਿਸ ਨੂੰ ਭਾਰਤ ਨੇ 45 ਗੇਂਦਾਂ ਬਾਕੀ ਰਹਿੰਦਿਆਂ ਹਾਸਲ ਕਰ ਲਿਆ। ਇੱਥੇ ਉਹਨਾਂ ਤਿੰਨ ਖਿਡਾਰੀਆਂ ਬਾਰੇ ਜਾਣੋ ਜੋ ਭਾਰਤ ਦੀ ਜਿੱਤ ਦੇ ਸਭ ਤੋਂ ਵੱਡੇ ਹੀਰੋ ਸਨ। viratkohli। ਬਿਨਾਂ ਸ਼ੱਕ ਭਾਰਤ ਦੀ ਜਿੱਤ ਵਿੱਚ ਸਭ ਤੋਂ ਵੱਡਾ ਯੋਗਦਾਨ viratkohli ਦਾ ਸੀ, ਜਿਨ੍ਹਾਂ ਨੇ 111 ਗੇਂਦਾਂ ਵਿੱਚ 100 ਦੌੜਾਂ ਦੀ ਜੇਤੂ ਪਾਰੀ ਖੇਡੀ। ਵਿਰਾਟ ਉਸ ਸਮੇਂ ਬੱਲੇਬਾਜ਼ੀ ਕਰਨ ਲਈ ਆਏ ਜਦੋਂ ਕਪਤਾਨ ਰੋਹਿਤ ਸ਼ਰਮਾ ਸਿਰਫ 20 ਦੌੜਾਂ ਬਣਾ ਕੇ ਪੈਵੇਲੀਅਨ ਪਰਤ ਗਏ ਸੀ। ਵਿਰਾਟ ਨੇ ਮਿਡਲ ਓਵਰ ਵਿੱਚ ਰਨ ਰੇਟ ਬਰਕਰਾਰ ਰੱਖਦੇ ਹੋਏ ਭਾਰਤ ਨੂੰ ਮੈਚ ਵਿੱਚ ਕਦੇ ਵੀ ਪਿਛੜਨ ਨਹੀਂ ਦਿੱਤਾ। ਵਿਰਾਟ ਲਗਾਤਾਰ ਸਿੰਗਲ ਅਤੇ ਡਬਲ ਦੌੜਾਂ ਬਣਾਉਂਦਾ ਰਿਹਾ। ਨਤੀਜੇ ਵਜੋਂ ਉਹਨਾਂ ਨੇ ਪਾਰੀ ਵਿੱਚ ਸਿਰਫ 7 ਚੌਕੇ ਲਗਾਏ। ਨੰਬਰ 2, ਕੁਲਦੀਪ ਯਾਦਵ। ਭਾਰਤ ਦੀ ਪਾਕਿਸਤਾਨ ਤੇ ਜਿੱਤ ਦੀ ਨੀਂਹ ਕੁਲਦੀਪ ਯਾਦਵ ਨੇ ਰੱਖੀ ਸੀ। ਉਹਨਾਂ ਨੇ ਮੈਚ ਵਿੱਚ 9 ਓਵਰ ਗੇਂਦਬਾਜ਼ੀ ਕੀਤੀ, 40 ਦੌੜਾਂ ਦਿੱਤੀਆਂ ਤੇ 3 ਮਹੱਤਵਪੂਰਨ ਵਿਕਟਾਂ ਲਈਆਂ। ਦਰਅਸਲ ਮੁਹੰਮਦ ਰਿਜ਼ਵਾਨ ਅਤੇ ਸਾਊਦ ਸ਼ਕੀਲ ਨੇ 104 ਦੌੜਾਂ ਦੀ ਸਾਂਝੇਦਾਰੀ ਕੀਤੀ ਸੀ, ਜਿਸ ਦੀ ਸਾਂਝੇਦਾਰੀ ਅਕਸਰ ਪਟੇਲ ਨੇ ਤੋੜ ਦਿੱਤੀ। ਅਜਿਹੀ ਸਥਿਤੀ ਵਿੱਚ ਕੁਲਦੀਪ ਨੇ ਪਾਕਿਸਤਾਨੀ ਟੀਮ ਤੇ ਦਬਾਅ ਬਣਾਈ ਰੱਖਣ ਦਾ ਵਧੀਆ ਕੰਮ ਕੀਤਾ। ਉਸ ਨੇ ਸਲਮਾਨ ਆਗਾ, ਸ਼ਾਹੀਨ ਅਫਰੀਦੀ ਅਤੇ ਨਸੀਮ ਸ਼ਾਹ ਦੀ ਵਿਕਟਾਂ ਲਈਆਂ। ਨੰਬਰ 3, ਸ਼੍ਰੇਯਸ ਆਰੀਆ। 202 ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਭਾਰਤੀ ਟੀਮ ਨੇ ਇੱਕ ਵਿਕਟ ਦੇ ਨੁਕਸਾਨ ਤੇ 100 ਦੌੜਾਂ ਬਣਾਈਆਂ ਹਨ। ਫਿਰ ਅਬਰਾਰ ਅਹਿਮਦ ਦੀ ਗੇਂਦ ਤੇ ਸ਼ੁਭਮਨ ਗਿੱਲ ਕਲੀਨ ਬੋਲਡ ਹੋ ਗਏ। ਅਜਿਹੀ ਸਥਿਤੀ ਵਿੱਚ ਭਾਰਤੀ ਟੀਮ ਨੂੰ ਇਹ ਯਕੀਨੀ ਬਣਾਉਣਾ ਪਿਆ ਕਿ ਗਿੱਲ ਦੀ ਵਿਕਟ ਤੋਂ ਬਾਅਦ ਉਹਨਾਂ ਤੇ ਕੋਈ ਦਬਾਅ ਨਾ ਹੋਵੇ। viratkohli ਨੇ ਇੱਕ ਸਿਰਾ ਫੜਿਆ ਅਤੇ ਚੌਥੇ ਨੰਬਰ ਤੇ ਬੱਲੇਬਾਜ਼ੀ ਕਰਨ ਆਏ ਸ਼੍ਰੇਯਸ ਅਈਅਰ ਨੇ ਉਹਨਾਂ ਨਾਲ 104 ਦੌੜਾਂ ਦੀ ਸਾਂਝੇਦਾਰੀ ਕਰਕੇ ਭਾਰਤ ਨੂੰ ਜਿੱਤ ਦੇ ਨੇੜੇ ਪਹੁੰਚਾਇਆ। ਇਸ ਮੈਚ ਵਿੱਚ ਆਰੀਆ ਨੇ 56 ਦੌੜਾਂ ਬਣਾਈਆਂ। ਸੋ ਦੋਸਤੋ, ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਉਹਨਾਂ ਨੂੰ ਵਧਾਈਆਂ ਦਿਓ ਜਿਨ੍ਹਾਂ ਨੇ ਪੂਰੀ ਜਿੰਦ ਜਾਨ ਲਾ ਕੇ ਆਪਣੀ ਇੰਡੀਆ ਨੂੰ ਜਿਤਾਇਆ। ਅਤੇ ਮੈਚ ਤੋਂ ਪਹਿਲਾਂ ਇੱਕ ਮਹਾਕੁੰਭ ਦੇ ਵਿੱਚ ਆਈਟੀਆਈ ਬਾਬੇ ਨੇ ਵੀ ਭਵਿੱਖਬਾਣੀ ਕੀਤੀ ਸੀ ਕਿ ਇਸ ਵਾਰ ਭਾਰਤ ਨਹੀਂ ਜਿੱਤੇਗੀ, ਪਰ ਉਹਨਾਂ ਦੀ ਭਵਿੱਖਬਾਣੀ ਬਿਲਕੁਲ ਗਲਤ ਗਈ। ਹੁਣ ਨਤੀਜਾ ਤੁਹਾਡੇ ਸਾਹਮਣੇ ਹੀ ਹੈ ਕਿ ਭਾਰਤ ਨੇ ਕਿਵੇਂ ਆਪਣੀ ਜਿੰਦ ਜਾਨ ਲਗਾ ਕੇ ਇੰਡੀਆ ਨੂੰ ਜਿਤਾਇਆ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।